ਲਓ ਵੇ ਬਾਬਿਓ, ਹੈਦਰਾਬਾਦ ਵਾਲਿਆਂ ਨੇ ਆ ਜਿਹੜੇ ਤੇਲੰਗਾਨਾ, ਉਹ ਭਰਾਵੋ, ਇਹਨਾਂ ਦੀਆਂ ਫਿਲਮਾਂ ਦੇਖੋ। ਇਹਨਾਂ ਨੇ ਇੱਕ ਦਿਲਜੀਤ ਦਾ ਸ਼ੋਅ ਹੋਣਾ ਸੀ, ਉਹ 'ਚ ਪੰਗਾ ਪਾ ਕੇ ਖੜ ਗਏ ਜੀ ਇੱਥੇ ਅਕੇ ਇੰਨੀ ਉਮਰ ਦੇ ਨਿਆਣੇ ਨਹੀਂ ਤੁਹਾਡੇ ਸ਼ੋਅ 'ਚ ਆ ਸਕਦੇ, ਫਲਾਨਾ ਤੁਸੀਂ ਸ਼ਰਾਬ ਵਾਲੇ ਗਾਣੇ ਨਹੀਂ ਗਾਣੇ, ਤੁਸੀਂ ਫਲਾਨੇ ਵਾਲੇ ਹਥਿਆਰਾਂ ਵਾਲੇ ਗਾਣੇ ਨਹੀਂ ਗਾਣੇ, ਆਹ ਨਹੀਂ ਗਾਣਾ, ਉਹ ਨਹੀਂ ਗਾਣਾ। ਹੁਣ ਮੈਂ ਇਹਨਾਂ ਨਾਲ ਗੱਲ ਕਰਦਾ ਜਿਹੜੇ ਤੇਲਗੂ ਤਮਿਲ ਤੁਮਿਲ ਵਾਲੇ ਆ, ਜੋ ਵੀ ਹੈਗੇ ਆ, ਇਹ ਤੇਲਗੂ ਆ ਨਾ, ਇਹਨਾਂ ਨੂੰ ਪੁੱਛੀਏ, ਤੁਹਾਡੀਆਂ ਫਿਲਮਾਂ ਦੇ ਵਿੱਚ ਇੰਨੀ ਵਾਇਲੇਸ਼ਨ ਹੁੰਦੀ ਆ, ਟਰੱਕਾਂ ਦੇ ਟਰੱਕ ਜਾਏ ਉਹ ਉਹ ਦਾਤੀਆਂ ਕੁਹਾੜੀਆਂ ਜਾਂਦੇ ਭਰ ਕੇ ਤੁਰੇ ਹੁੰਦੇ ਆ। ਇੱਕ ਇੱਕ ਹੀਰੋ ਇਹਨਾਂ ਦਾ ਪੰਜਾਬ, ਪਹਿਲੀ ਗੱਲ ਤਾਂ ਹਰ ਫਿਲਮ ਦੇ ਵਿੱਚ ਇਹ ਪੁਲਿਸ ਵਾਲਿਆਂ ਦੀ ਵਰਦੀ ਪਾੜਦੇ ਆ, ਉਸਲੇ ਨਹੀਂ ਕਾਨੂੰਨ ਦੀ ਉਲੰਘਣਾ ਹੁੰਦੀ। ਤੇ ਇਹ ਅੱਜ ਦਿਲਜੀਤ ਨੂੰ ਸਾਡਾ ਪੰਜਾਬੀ ਭਰਾ ਉੱਥੇ ਸ਼ੋਅ ਲਾਣ ਗਿਆ ਤੇ ਉਹਨੂੰ ਕੀ ਕਹਿੰਦੇ ਇਹ ਅਕੇ ਜੀ ਨਸ਼ਾ ਨਾ ਪ੍ਰਮੋਟ ਕਰੇ, ਇਹ ਇੱਥੇ ਹਥਿਆਰਾਂ ਨੂੰ ਨਾ ਪ੍ਰਮੋਟ ਕਰੇ। ਉਹ ਭਰਾਵੋ, ਜਿੰਨਾ ਤੁਹਾਡੀਆਂ ਫਿਲਮਾਂ ਦੇ ਵਿੱਚ ਨਸ਼ੇ ਨੂੰ, ਹਥਿਆਰਾਂ ਨੂੰ ਪ੍ਰਮੋਟ ਕੀਤਾ ਜਾਂਦਾ, ਜਿੰਨੀ ਨਕਲੀ ਡੁਪਲੀਕੇਸੀ ਤੁਹਾਡੀਆਂ ਫਿਲਮਾਂ ਦੇ ਵਿੱਚ ਹੁੰਦੀ ਆ, ਉਨੀ ਤਾਂ ਮੈਂ ਕਹਿੰਦਾ ਕਿਤੇ ਦੇਖੀ ਨਹੀਂ ਸਾਡੀਆਂ ਪੰਜਾਬੀ ਫਿਲਮਾਂ ਹਲੇ ਪੰਜਾਬੀ ਗਾਣਿਆਂ 'ਚ। ਮੈਂ ਕਹਿੰਦਾ ਅੱਧਾ ਪਰਸੈਂਟ ਵੀ ਨਹੀਂ ਹੈਗੀ ਜਿੰਨਾ ਹਥਿਆਰਾਂ ਦਾ ਤੇ ਸ਼ਰਾਬ ਚਿਕਨ, ਜਿੰਨਾ ਤੁਹਾਡੇ ਫਿਲਮਾਂ ਦੇ ਵਿੱਚ ਵੱਡੇ ਲੈਵਲ ਤੇ ਜ਼ਿਕਰ ਹੁੰਦਾ ਆ ਔਰ ਸਿੱਧਾ ਦਿਖਾਇਆ ਜਾਂਦਾ, ਫਿਲਮਾਇਆ ਜਾਂਦਾ ਆ। ਤੇ ਜੋ ਕੁਝ ਤੁਸੀਂ ਦਿਖਾਉਂਦੇ ਆ ਉਹ ਫਿਰ ਡੱਬ ਕਰ ਕਰਕੇ ਪੰਜਾਬੀ ਇੱਧਰ ਨੂੰ ਵੀ ਹਿੰਦੀ 'ਚ ਕਰਕੇ ਤੁਸੀਂ ਸਿੱਟਦੇ ਹੋ। ਅੱਜ ਤੁਹਾਨੂੰ ਦਿਲਜੀਤ ਤੇ ਬੜਾ ਆਉਂਦਾ ਆ। ਉਹ ਯਾਰ ਹੱਦ ਵਾ ਇਹਨਾਂ ਦੀ ਵੀ, ਤੇਲੰਗਾਨਾ ਵਾਲਿਆਂ ਦੀ, ਤੇਲਗੂ ਵਾਲਿਆਂ ਦੀ, ਇਹ ਹੈਦਰਾਬਾਦੀ ਹੈ। ਪਹਿਲੇ ਉੱਥੇ ਦੀ ਕੋਈ ਐਨ ਜੀ ਓ ਹੋ ਗਈ, ਉਹ ਪਾਉਂਦੇ ਫਿਰਦੇ ਪਟੀਸ਼ਨਾਂ ਕੀ ਉਹ, ਤਾਂ ਉਹਨਾਂ ਨੇ ਹਾ ਰੱਖਿਆ ਜੀ ਵੀ ਐ ਨਾ ਹੋਵੇ। ਤੁਸੀਂ ਦੱਸਿਓ ਹੁਣ ਕਮੈਂਟ ਕਰਕੇ ਯਾਰ, ਇਹ ਗਲਤ ਗੱਲ ਨਹੀਂ ਹੈਗੀ।